ਉਹਨਾਂ ਕਿਨੇ ਦੁਨੀਆ ਚਾਲਦੇ ਸਾਰੀ ਦੁਨੀਆ ਦੇਖਣੀ ਹੋਵੇ ਤੇਰਾ ਲੱਗਿਆ ਹੈ ਤੇਰਾ ਲੱਗਿਆ ਸਾਊਂਡ ਵੀ ਲੁੱੱਕ ਕੇ ਆ ਗਈ ਗੱਡੀ ਦਾ ਪਹਿਲਾਂ ਤਾਂ ਨਾਲੇ ਛਣ ਛਣ ਵਾਲੀ ਕਰਦਾ ਸੀ ਪਹਿਲਾਂ ਛਣ ਛਣ ਕਰਦਾ ਸਾਰੀ ਆ ਜਾਈ ਮੈਂ ਵੀ ਦੋਸਤੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਤੁਹਾਨੂੰ ਇੱਕ ਦਿਨ ਇਹ ਅੱਜ ਨਵੀਂ ਜਾਣਕਾਰੀ ਤੇ ਜਿਵੇਂ ਕਿ ਆਪਣੇ ਪਲਟੀਦੇ ਮੋਟਰਸਾਈਕਲ ਇਹਨਾਂ ਦੇ ਵਿੱਚ ਇੱਕ ਦਿੱਕਤ ਆ ਜਾਂਦੀ ਹੈ ਤੇ ਸਾਰਿਆਂ ਜੀ ਆ ਜੀ ਤਕਰੀਬਨ ਤੁਸੀਂ ਇਹ ਨਾ ਕਿਉਂਕਿ ਨਿਊ ਮਾਡਲ ਪਲਟੀਦੇ ਚ ਆਉਂਦੀ ਹੈ ਜਾਂ ਪੁਰਾਣੇ ਪੁਰਾਣੇ ਮਾਡਲ ਚ ਆਉਂਦੀ ਇਹ ਸਾਰਿਆਂ ਜੀ ਆ ਜਾਂਦੀ ਹੈ ਇਹਦੇ ਵਾਸਤੇ ਇੱਕ ਛੋਟਾ ਜਿਹਾ ਜੁਗੜ ਲੈ ਕੇ ਆਇਆ ਤੁਹਾਨੂੰ ਜਮਾ 5 ਰੁਪਏ ਦੇ ਵਿੱਚ ਇਹ ਮੋਟਰਸਾਈਕਲ ਨੁਕਸ ਕਟਕ ਦਿਖਾਵਾਂਗੇ ਐਡਾ ਬਟਾ ਨੁਕਸ 5 ਰੁਪਏ ਦੇ ਕਟਕ ਦਿਖਾਵਾਂਗੇ ਤੇ ਪਹਿਲਾਂ ਇਹਨੂੰ ਸੌਣ ਬਣਾ ਲੈਨੇ ਪਹਿਲਾਂ ਲੈ ਚੈੱਕ ਕਰੋ ਜੀ ਆਹ ਦੇਖੋ ਆਹ ਲਾਦਾ ਜਿਵੇਂ ਇੰਟਰਨਲ ਆਵਾਜ਼ ਜਿਵੇਂ ਸੁਣੀਆ ਹੁੰਦਾ ਹੈ ਦੇਖਾ ਵੀ ਭਾਈ ਤੇ ਇਹਨੂੰ ਪੂਰਾ ਫਾਈਨਾਂਸ ਕਰਦਾਂਗੇ ਜਿਵੇਂ ਇਸ ਤਰ੍ਹਾਂ ਹੋ ਜਿਵੇਂ ਨਵਾਜਤ ਹੁੰਦਾ ਜਿਵੇਂ ਕੋਕਾ ਪੀਂਦਾਂਗੇ ਡਰੇ ਬਈ ਉਹਨਾਂ ਕੋਹਤੇ ਆ ਇਹਨਾਂ ਤੋਂ ਸਮੇਂ ਤੇ ਇਹ ਇਹ ਜਿੱਥੇ ਇਹ ਜਿਵੇਂ ਆਇਆ ਖੋਲਣਾ ਤੁਹਾਨੂੰ ਇਹ ਇੰਥੇ ਜਿਹਾ ਉਹ ਬਈ ਅੱਛਾ ਅੱਛਾ ਖੋਲਣਾ ਜੀ ਤੇ ਖੋਲਣਾ ਪੈਣਾ ਹੈ ਲੈ ਵੀ ਹੁਣ ਕੋਈ ਆਪਾਂ ਚੀਜ਼ ਨਹੀਂ ਖੋਲਨੇ ਇੱਕ ਛੋਟੀ ਜੀ ਚੀਜ਼ ਖੋਲਾਂਗੇ ਉਹਦੇ ਨਾਲ ਮੈਂ ਕਹਾਂ ਤੁਸੀਂ ਹੈਰਾਨ ਹੋ ਜਾਓਗੇ ਮੋਟਰਸਾਈਕਲ ਦੀ ਆਵਾਜ਼ ਹੈ ਜਿਹੜੀ ਕਿੰਨੇ ਮਿੰਟਾਂ ਦੇ ਵਿੱਚ ਬੰਦ ਹੋ ਜਾਂਦੀ ਹੈ ਲੈ ਵੀ ਕੋਲ ਦੇਣਾ ਹੁਣ ਤੇ ਹੁਣ ਲੱਭਾ ਹੋ ਗਿਆ ਕਿ ਕਿਹੜੀ ਚੀਜ਼ ਹੈ ਆਪਾਂ ਕਿੱਥੇ ਲਾਉਣੀ ਹੈ ਕਿੱਥੋਂ ਮਿਲਦੀ ਹੈ ਇਹ ਸਾਰੀ ਐਸੀ ਵੀਡੀਓ ਚ ਦੱਸਾਂਗੇ ਪਹਿਲਾਂ ਆਪਾਂ ਆ ਚੀਜ਼ ਖੋਲਾਂਗੇ ਆ ਲੋ ਜੀ ਅਕਤੰਬਰ 5 ਨਾਲ ਲੈ ਕੇ ਇਹਨੂੰ ਤੁਸੀਂ ਖੋਲ ਲਓ ਆ ਦੋਈ ਨਟਾਂ ਨੂੰ ਠੀਕ ਹੈ ਦਿਖਾਉਨੇ ਆ ਤੁਹਾਨੂੰ ਸਾਰਾ ਕੋਹ ਬੇਦੇ ਵਿੱਚ ਕੀ ਦਿੱਕਤ ਆਉਂਦੀ ਆ ਕਿਵੇਂ ਸੈਟਿੰਗ ਹੁੰਦੀ ਆ ਆ ਵੀ ਅਸੀਂ ਖੋਲਾਂਗੇ ਆਪਾਂ ਆ ਤਿੰਨੇ ਨਟ ਪਹਿਲਾਂ ਤੁਸੀਂ ਖੋਲ ਲੈਣੇ ਮੈਂ ਬਾਅਦ ਚ ਨਹੀਂ ਪਹਿਲਾਂ ਹੀ ਖੋਲ ਲੈਣਾ ਨਾਲੇ ਕਿਉਂਕਿ ਬਾਅਦ ਵਿੱਚ ਜਿਹੜਾ ਸੈਂਟਰ ਵਾਲਾ ਨਟ ਹੁੰਦਾ ਇਹ ਖੁੱਲਦਾ ਨਹੀਂ ਹੈਗਾ ਤੁਸੀਂ ਕੀ ਕਰਨਾ ਈ ਆ ਦੇਖੋ ਜੀ ਆ ਚੀਜ਼ ਆਪਾਂ ਖੋਲ ਲਈ ਖੋਲ ਕੇ ਤੁਹਾਨੂੰ ਦਿਖਾਉਨੇ ਆ ਇੱਥੇ ਆ ਵੀ ਮਾਰ ਕੈਮਰਾ ਬੜਾ ਹੈ ਇਹ ਤੁਸੀਂ ਕੀ ਕਰਨ ਆਹ ਚੀਜ਼ ਨੂੰ ਪਟਣਾ ਹੈ ਆਹ ਚੀਜ਼ ਨਾਰਮਲੀ ਖੁੱਲਿਆ ਨਹੀਂ ਹੁੰਦੀ ਐ ਕੋਈ ਬੜਾ ਵੱਡਾ ਕੰਮ ਨਹੀਂ ਹੈਗਾ ਤੇ ਇਹਨੂੰ ਐ ਥੋੜੀ ਹਲਕਤ ਹਲਕੀ ਦੱਬਾਂਗੇ ਤਾਂ ਜਿਹੜੇ ਲੋਕ ਹੁੰਦੇ ਨੇ ਉਹ ਖੁੱਲਿਆ ਜਾਂਦੇ ਨੇ ਭਾਈ ਆ ਦੇਖੋ ਇਹ ਸਾਈਡਾਂ ਤੇ ਲੋਕ ਹੁੰਦੇ ਨੇ ਇਹ ਬਸ ਐ ਈ ਖੁੱਲਿਆ ਜਾਣਗੇ ਠੀਕ ਹੈ ਜੀ ਤੇ ਉਸ ਤੋਂ ਬਾਅਦ ਤੁਹਾਨੂੰ ਇੱਕ ਚੀਜ਼ ਲਾ ਕੇ ਦਿਖਾਵਾਂਗੇ ਉਹਦੇ ਬਾਅਦ ਸਾਊਂਡ ਦੇਖਿਓ ਬਾਬਿਓ ਚੰਮ ਸਰਾ ਗੱਲ ਬਾਤ ਵਾਜ ਜਰੀ ਐ ਸਾਊਂਡ ਐ ਪੂਰਾ ਸਰਾ ਲੱਗ ਜੂ ਬਈ ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ ਕਿਉਂਕਿ ਸਾਰਾ ਇਹ ਕੰਮ ਆਉਣ ਵਾਲੀ ਵੀਡੀਓ ਹੈ। ਘਰ ਤੋਂ ਵੀਡੀਓ ਨੂੰ ਸ਼ੇਅਰ ਕਰਾ ਲਿਓ। ਨਹੀਂ ਆਹ ਚੀਜ਼ ਆਪਾਂ ਖੋਲ੍ਹਤੀ ਦੇਖ ਸਕਦੇ ਹਾਂ। ਤੇ ਤੁਸੀਂ ਕੀ ਕਰਨ ਇਹੋ ਜਿਹੀ ਇੱਕ ਰਬੜ ਲੈਣੀ ਹੈ। ਆਹ ਰਬੜ ਦੇਖ ਸਕਦੇ ਹੋ ਹੀਰੋ ਸਾਡੇ ਮੋਟਰਸਾਈਕਲ ਦੇ ਵਿੱਚ ਪੈਂਦੀ ਹੈ। ਇਹ ਵੀ ਚੇਨ ਕੱਸਣ ਵਾਸਤੇ ਪੈਂਦੀ ਹੈ ਬਈ। ਹੀਰੋ ਹੰਡਾ ਮੋਟਰਸਾਈਕਲ ਦੇ ਵਿੱਚ ਪੈਂਦੀ ਹੈ। ਇਹਨੂੰ ਤੁਸੀਂ ਕੀ ਕਰਨ ਉਰੇ ਲਾਉਣੀ ਹੈ। ਠੀਕ ਹੈ ਜੇ ਵਾਲੇ ਲੂਜ਼ ਆ ਤਾਂ ਥੋੜੀ ਫਾਈਲ ਕੇ ਕਲਾ ਸਕਦੇ ਹੋ। ਇਹਦੇ ਉੱਪਰ ਇਹਨੂੰ ਲਾ ਕੇ ਫਿਰ ਆਪਾਂ ਕਰਾਂਗੇ ਟਾਈਟ ਤੇ ਤੁਹਾਨੂੰ ਦਿਖਾਉਣੀ ਹੈ ਵੀਡੀਓ ਦੇ ਵਿੱਚ। ਆਲੇ ਫੇਰ ਹੁਣ ਆਪਾਂ ਨੂੰ ਕਸਾਂਗੇ ਉਹੀ ਹੈ ਜੀ ਕਿਤੇ ਕਹਿ ਦੇ ਵੀ ਮੋਟਰਸਾਈਕਲ ਹੋਰ ਆ ਜਾਂ ਕੋਈ ਹੋਰ ਚੀਜ਼ ਲਈ ਆ ਦੇਖ ਸਕਦੇ ਹੋ ਰਬੜ ਉੱਪਰ ਲਾ ਚੁੱਕੇ ਆਪਾਂ ਤੇ ਆਪਾਂ ਨੂੰ ਹਲਕਾ ਇਸ ਤਰ੍ਹਾਂ ਕਰਕੇ ਆਪਾਂ ਕਰਦੇ ਟਾਇਰ ਟਾਇਰ ਕਰਕੇ ਤੁਹਾਨੂੰ ਸੌਂਨ ਸੁਣਾਉਣੇ ਬਈ ਬੱਬੇ ਐ ਹੋ ਜਿਵੇਂ ਨਵਾਂ ਮੋਟਰਸਾਈਕਲ ਹੁੰਦਾ ਬਾਈ ਉਹ ਕਹਿੰਦਾ ਇੰਜਣ ਖੋਲਣਾ ਪਊਗਾ ਐਂ ਕਹਿੰਦੇ ਬਈ ਇੰਜਣ ਖੋਲਣਾ ਪਊਗਾ ਐਂ ਕਹਿੰਦੇ ਜੀ ਲੈ ਵੀ ਹੁਣ ਨੇ ਤੈਨੂੰ ਮੁੜ ਕੇ ਦਿੱਕਤ ਆਉਂਦੀ ਫਿਰ ਸਾਊਂਡ ਦੇ ਕੇ ਤੂੰ ਗੱਡੀ ਦਾ ਬਣਦਾ ਕਿਵੇਂ ਐ ਬਣ ਜਿਵੇਂ ਹੁਣੀ ਜੰਸੀ ਦੀਆਂ ਦਿੱਤੀ ਹੁੰਦੀਆਂ లై వీడియో ਨੂੰ షేర్ ਕਰ ਦੋ ਬਈ ਜਿਹੜੇ ਵੀਰ ਆਪਣੀ ਵੀਡੀਓ ਦੇਖਦੇ ਨੇ ਕਿਉਂਕਿ ਆਪਾਂ ਬਹੁਤ ਤੁਹਾਡੇ ਸਸਤੇ ਰੇਟਾਂ ਦੇ ਵਿੱਚ ਕੰਮ ਵਧੀਆ ਕਰ ਦਿੰਨੇ ਆ ਤੁਹਾਡੀ ਲੁੱਟ ਤੋਂ ਬਚਾ ਦਿੰਨੇ ਆ ਆਪਾਂ ਕੰਮ ਠੀਕ ਹੈ ਜੀ ਕਿਉਂਕਿ ਬਹੁਤ ਫਾਇਦੇ ਕਰਦੇ ਆ ਤੁਸੀਂ ਬਸ ਇੱਕ ਸ਼ੇਅਰ ਕਰ ਦਿਆ ਕਰੋ ਸ਼ੇਅਰ ਆ ਬਟਨ ਦੱਬ ਦਿਆ ਕਰੋ ਮੜਿਆ ਤੇ ਨਾਲੇ ਕਰ ਦਿਆ ਕਰੋ ਕਮੈਂਟ ਦੱਸੋ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੈ ਲੈ ਵੀ ਗੱਡੀ ਕਰਦੇ ਹਾਂ ਸਟਾਰਟ ਦੇਖੋ ਕਿਆ ਮਬੇ ਬਣ ਗਿਆ ਲੈ ਆ ਦੇਖਣ ਕੀ ਹੋ ਗੋਲੋ ਪੂਰਾ ਸਾਇਲੈਂਸ ਹੋ ਗਿਆ ਸਾਡੀ ਵੀਡੀਓ ਨੂੰ ਬੈਕ ਕਰਕੇ ਦੇਖ ਲਓ ਪਹਿਲਾਂ ਸਾਊਂਡ ਕਿੰਨਾ ਸੀ ਕਿਉਂਕਿ ਸਾਡਾ ਮਾਈਕ ਵੀ ਇੱਡੀ ਦੂਰ ਸੀ ਅੱਜ ਸਾਊਂਡ ਦੇਖੋ ਕਿੰਨਾ ਘੈਂਟ ਬਣਿਆ ਗੱਲ ਵਾਣੀ ਉਹ ਕਹਿੰਦਾ ਵੀ ਮਿਸਟਰ ਉਹਨਾਂ ਨੂੰ ਨਾ ਬਣ ਗਈ ਗੱਲ ਸਰਾ ਲੱਗਿਆ ਹੋਈ ਨਾ ਕਹਿਣੀ ਵੀਡੀਓ ਚਾਲ ਦੇ ਸਾਰੀ ਦੁਨੀਆ ਦੇਖਣੀ ਹੈ ਬਈ ਸਰਾ ਲੱਗਿਆ ਹੈ ਸਰਾ ਲੱਗਿਆ ਸਾਊਂਡ ਵੀ ਲੋਕ ਕੇ ਆ ਰਹੀ ਗੱਡੀ ਦਾ ਪਹਿਲਾਂ ਤਾਂ ਨਾਲੇ ਛਣ ਛਣ ਵਾਲੀ ਕਰਦਾ ਸੀ ਪਹਿਲਾਂ ਛਣ ਛਣ ਕਰਦਾ ਸਾਰੀ ਆ ਗਈ ਹਾਂ ਸੌਂਗ ਆ ਜਾਵਾ ਹਾਂ ਜਿਹੜੀ ਟਾਈਮ ਚੈਟ ਤੇ ਲੀਤੀ ਇਹ ਤੇਰੀ ਕੋਕੀ ਹੋ ਗਈ ਸਿਰਫ 5 ਰੁਪਏ ਦੇ ਵਿੱਚ 5 ਰੁਪਏ ਚ ਕਰ ਲੋ ਕੰਮ